ਇਹ ਵੀਡੀਓ ਵੇਖੀ ਹੈ ਕਿ ਸੋਸ਼ਲ ਮੀਡੀਆ, ਮੈਂ ਅੱਜ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦਾ ਕਿ ਸੋਸ਼ਲ ਮੀਡੀਆ ਨੂੰ ਤੁਸੀਂ ਇਸ ਤਰ੍ਹਾਂ ਨਾ ਸੋਚੋ ਕਿ ਸੋਸ਼ਲ ਮੀਡੀਆ ਕੋਈ ਗਲਤ ਚੀਜ਼ ਹੈ। ਅਗਰ ਸੋਸ਼ਲ ਮੀਡੀਆ ਦਾ ਉਪਯੋਗ ਕੀਤਾ ਜਾਵੇ, ਉਸ ਦੀ ਇੱਕ ਮਿਸਾਲ ਇਹ ਹੈਗੀ ਆ ਕਿ ਮੈਨੂੰ ਜਦੋਂ ਇਸ ਚੀਜ਼ ਦਾ ਤੁਸੀਂ ਦੱਸਿਆ ਕਿ ਭਾਜੀ ਉਹ ਪਰਿਵਾਰ ਬਹੁਤ ਜ਼ਰੂਰਤਮੰਦ ਹੈ, ਇਸ ਤਰ੍ਹਾਂ ਬੱਚੇ ਦੀ ਇਹ ਹਾਲਾਤ ਹੈਗੀ ਹੈ, ਤੇ ਅੱਜ ਮੈਂ ਅੰਮ੍ਰਿਤਸਰੋਂ ਏਅਰਪੋਰਟ ਤੋਂ ਸਿੱਧਾ ਆਉਣ ਦਾ ਘਰ ਇਹ ਸੀਗਾ, ਕਾਰਨ ਸੀਗਾ ਕਿ ਮੈਂ ਇਹੋ ਹੀ ਰਸਤੇ ਲੰਘਣਾ ਸੀ। ਮੈਂ ਸੋਚਿਆ ਵੀ ਜੇ ਮੈਂ ਪਿੰਡ ਗਿਆ ਤੇ ਮੈਨੂੰ ਟਾਈਮ ਲੱਗ ਜਾਊਗਾ, 2, 4, 5 ਦਿਨ ਗਏ ਰੁਝੇਵਿਆਂ ਦੇ ਵਿੱਚ ਇਸ ਤਰ੍ਹਾਂ ਨਾ ਹੋ ਜਾਣ, ਤੇ ਚਲੋ ਆਪਾਂ ਏਅਰਪੋਰਟ ਤੋਂ ਹੁੰਦੇ ਜਾਵਾਂਗੇ, ਇੱਧਰ ਨੂੰ ਤੁਰੇ ਜਾਵਾਂਗੇ। ਇਹ ਬਟਾਲੇ ਦੇ ਲਾਗੇ ਪਿੰਡ ਹੈਗਾ। ਅਸੀਂ ਉਹ ਬੱਚੇ ਦੀ ਜਿਹੜੀ ਐਸੀ ਮਤਲਬ ਕਿ ਹਾਲਤ ਸੀਗੀ ਬੜੀ ਦਰਦਨਾਕ, ਤੇ ਮੈਂ ਇਹ ਸੋਚਿਆ ਕਿ ਵੀਲ ਚੇਅਰ ਉਹਦੇ ਵਾਸਤੇ ਲੈ ਲਈ। ਡਾਕਟਰ PGI ਦੇ ਵਿੱਚ ਉਹਨਾਂ ਨਾਲ ਗੱਲਬਾਤ ਕਰ ਲਈ ਕਿ ਅਸੀਂ ਬੱਚੇ ਦੀ ਟ੍ਰੀਟਮੈਂਟ ਕਰਾਵਾਂਗੇ। ਔਰ ਆਉਂਦੇ ਆਉਂਦੇ ਪਤਾ ਲੱਗਾ, ਜਦੋਂ ਵੇਖਿਆ ਜਿਹੜੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਸੀਗੀ ਕਿ ਉਸ ਪਰਿਵਾਰ ਦੀ, ਇੱਕ ਜ਼ਿਮੀਂਦਾਰ ਲੋਕ ਐ ਸੀ, ਇੱਕ ਮੋਟਰ ਜਿੰਨਾ ਕਮਰਾ ਜਿਸ ਦੇ ਵਿੱਚ ਉਹ ਪਰਿਵਾਰ ਰਹਿ ਰਿਹਾ ਸੀ, ਇੱਕ ਬੈੱਡ ਦੇ ਉੱਤੇ ਸਾਰਾ ਪਰਿਵਾਰ ਸੌਂਦਾ ਸੀਗਾ, ਪੱਖਾ ਤੱਕ ਇਸ ਘਰ 'ਚ ਨਹੀਂ। ਇਹ ਅਸਲੀ ਪੰਜਾਬ ਦੀ ਤਸਵੀਰ ਆ। ਮੈਂ ਇਹ ਗੱਲ ਜ਼ਰੂਰ ਕਹਿਣਾ ਚਾਹੁੰਦਾ ਗਾ ਲੋਕਾਂ ਨੂੰ ਵੀ ਕਿ ਦੇਖੋ, ਇੱਕ ਦੂਸਰੇ ਦਾ ਹੱਥ ਫੜੋ। ਹੋਲੀ ਦਾ, ਅੱਜ ਹੋਲੇ ਮਹੱਲੇ ਦਾ ਬਹੁਤ ਦੁਨੀਆ ਜਿਹੜਾ ਉਹ ਤਿਉਹਾਰ ਬੜੀ ਖੁਸ਼ੀਆਂ ਨਾਲ ਮਨਾ ਰਹੀ ਆ। ਹੋਲੇ ਮਹੱਲੇ ਤੇ ਸੰਗਤਾਂ ਜਾ ਰਹੀਆਂ, ਇੱਕ ਇੱਕ ਕਿੱਲੇ ਦੇ ਵਿੱਚ ਦੂਰ ਤੇ ਆਪਾਂ ਲੰਗਰ ਲਾਇਆ। ਮੈਂ ਮੁਬਾਰਕਬਾਦ ਦਿੰਦਾ ਉਹਨਾਂ ਵੀਰਾਂ ਨੂੰ, ਲੇਕਿਨ ਮੇਰੀ ਇਹ ਵੀ ਨਾਲ ਹੱਥ ਜੋੜ ਕੇ ਬੇਨਤੀ ਆ ਕਿ ਉਹਨਾਂ ਪਰਿਵਾਰਾਂ ਦੀ ਸਾਰ ਲਓ ਜਿਹੜੇ ਪਿੰਡਾਂ ਦੇ ਵਿੱਚ ਤੁਹਾਡੇ ਘਰਾਂ ਦੇ ਨਾਲ ਘਰ ਜਿਹੜੇ ਹੈਗੇ ਆ, ਜਿਨ੍ਹਾਂ ਦੀ ਇਹ ਦੁਰਦਸ਼ਾ ਹੈਗੀ ਆ। ਵੀ ਚਲੋ ਪਰਿਵਾਰ ਲਈ ਅਸੀਂ ਰਾਸ਼ਨ ਪਾਣੀ ਵੀ ਲੈ ਜਾਂਦੇ ਹਾਂ, ਪੱਖੇ ਵੀ ਲੈ ਜਾਂਦੇ ਹਾਂ, ਨਾਲ ਅਸੀਂ ਉਹ ਵੀਲ ਚੇਅਰ ਬੱਚੇ ਲਈ ਲੈ ਲੈਂਦੇ ਹਾਂ। ਮੈਂ ਗੱਲ ਤੇ ਆਲਰੇਡੀ ਉਹਦੇ ਇਲਾਜ ਦੀ ਕੀਤੀ ਸੀ, ਨਾਲੇ ਥੋੜ੍ਹੀ ਉਹਨਾਂ ਦੀ ਮਾਲੀ ਮਦਦ ਕਰ ਆਵਾਂਗੇ ਪੈਸੇ ਰਾਹੀਂ, ਹੈ ਨਾ। ਜਿਸ ਵੇਲੇ ਉੱਥੇ ਸਮਾਨ ਲੈ ਰਹੇ ਸੀ ਤੇ ਸਾਨੂੰ ਪਤਾ ਨਹੀਂ ਸੀ ਇਸ ਘਰ ਦਾ, ਲੇਕਿਨ ਕੱਲ੍ਹ ਕਿਉਂਕਿ ਉਹ ਵੀਡੀਓ ਦੇ ਉੱਤੇ ਪਿੰਡ ਕੰਡਿਆਲ ਦਾ ਨਾਂ ਸੁਣਿਆ ਸੀ। ਪਿੰਡ ਕੰਡਿਆਲ ਦੇ ਹੀ ਉਹ ਵੀਰ ਸੀਗੇ ਜਿਨ੍ਹਾਂ ਦੇ ਕੋਲੋਂ ਅਸੀਂ ਸਮਾਨ ਲੈ ਰਹੇ ਸੀ। ਉਹਨਾਂ ਕਿਹਾ ਕਿ ਭਾਈ ਸਾਹਿਬ, ਤੁਸੀਂ ਜਿਨ੍ਹਾਂ ਦੇ ਘਰ ਜਾ ਰਹੇ ਹੋ, ਉਹ ਬੱਚੇ ਦੀ ਤੇ ਡੈਥ ਹੋ ਚੁੱਕੀ ਹੈ। ਅਸੀਂ ਕਿਹਾ ਯਾਰ, ਅਸੀਂ ਤੇ ਆਹ ਖਬਰ ਵੇਖੀ ਆ ਤੇ ਅਸੀਂ ਤੇ ਸੋਚਿਆ ਕਿ ਚਲੋ ਤੁਰੇ ਜਾਂਦੇ ਅਸੀਂ ਉਹਨਾਂ ਦੇ ਘਰੋਂ ਹੁੰਦੇ ਜਾਵਾਂਗੇ, ਨਾਲੇ ਵੀਲ ਚੇਅਰ ਦੇ ਦਿੰਦੇ ਹਾਂ, ਨਾਲੇ ਉਸ ਬੱਚੇ ਦੀ ਇਲਾਜ ਕਰਵਾ ਲੈਂਦੇ ਹਾਂ, ਕਿਉਂਕਿ ਮੈਂ ਤੇ ਪੰਜਾਬ ਨੂੰ ਆ ਹੀ ਰਿਹਾ ਸੀ। ਲੇਕਿਨ ਮੈਨੂੰ ਇੰਨੀ ਕੁ ਇਸ ਚੀਜ਼ ਦੀ ਚੋਟ ਵੱਜੀ ਕਿ ਰੱਬ ਅੱਜ ਗਰੀਬਾਂ ਦਾ ਇੰਨਾ ਕੁ ਦੁਸ਼ਮਣ ਹੋ ਗਿਆ ਕਿ ਯਾਨੀ ਕਿ ਰੱਬ ਨੇ ਮੌਕਾ ਹੀ ਨਹੀਂ ਦਿੱਤਾ। ਇਹ ਹਾਲਾਤ ਆ, ਇਹ ਕਲਯੁਗ ਆ।
ਬਹੁਤ ਹੀ ਜ਼ਿਆਦਾ, ਜਿਨ੍ਹਾਂ ਨੂੰ ਆਂਹਦੇ ਆ ਨਾ, ਬਹੁਤ ਹੀ ਮਾੜਾ ਹਾਲ ਆ। ਪਾਣੀ ਆ ਵੇਖ ਲਓ, ਕੋਈ ਇੱਥੇ ਨਲਕਾ ਨਹੀਂ, ਕੋਈ ਟੂਟੀ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ, ਪਾਣੀ ਵੀ ਉਹ ਬਾਹਰੋਂ ਲਿਆਉਂਦੇ ਆ। ਜਿਨ੍ਹਾਂ ਨੇ ਇੰਨੀ ਮਰਦੀ ਕਿੱਥੋਂ ਦੁਬਈ ਤੋਂ ਆਏ ਨੇ, ਕਿੰਨਾ ਹਿਸਾਬ ਕਿਤਾਬ ਕੀਤਾ ਵਾ, ਕਿੰਨਾ ਇਹਨਾਂ ਨੂੰ ਦੁੱਖ ਹੋਇਆ ਵਾ, ਕਿੰਨਾ ਦੇ ਮਨ ਦੇ ਵਿੱਚ ਕੀ ਹੋਇਆ ਵਾ। ਅੱਜ ਉਹਨਾਂ ਦੇ ਵੱਲ ਅਸੀਂ ਵੇਖ ਕੇ ਸਾਡਾ ਵੀ ਜਿਹੜਾ ਖੂਨ ਆ ਪੱਗ ਰਿਹਾ ਕਿ ਇਨਸਾਨ ਨੂੰ ਕੋਈ ਨਾ ਕੋਈ ਤਾਂ ਪਤਾ ਹੈ ਵਾ ਨਾ ਵੀ ਇਹ ਰੱਬ ਵੀ ਕੋਈ ਚੀਜ਼ ਆ।
ਇਹ ਵੀਡੀਓ ਵੇਖੀ ਹੈ ਕਿ ਸੋਸ਼ਲ ਮੀਡੀਆ, ਮੈਂ ਅੱਜ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦਾ ਕਿ ਸੋਸ਼ਲ ਮੀਡੀਆ ਨੂੰ ਤੁਸੀਂ ਇਸ ਤਰ੍ਹਾਂ ਨਾ ਸੋਚੋ ਕਿ ਸੋਸ਼ਲ ਮੀਡੀਆ ਕੋਈ ਗਲਤ ਚੀਜ਼ ਹੈ। ਅਗਰ ਸੋਸ਼ਲ ਮੀਡੀਆ ਦਾ ਉਪਯੋਗ ਕੀਤਾ ਜਾਵੇ, ਉਸ ਦੀ ਇੱਕ ਮਿਸਾਲ ਇਹ ਹੈਗੀ ਆ ਕਿ ਮੈਨੂੰ ਜਦੋਂ ਇਸ ਚੀਜ਼ ਦਾ ਤੁਸੀਂ ਦੱਸਿਆ ਕਿ ਭਾਜੀ ਉਹ ਪਰਿਵਾਰ ਬਹੁਤ ਜ਼ਰੂਰਤਮੰਦ ਹੈ, ਇਸ ਤਰ੍ਹਾਂ ਬੱਚੇ ਦੀ ਇਹ ਹਾਲਾਤ ਹੈਗੀ ਹੈ, ਤੇ ਅੱਜ ਮੈਂ ਅੰਮ੍ਰਿਤਸਰੋਂ ਏਅਰਪੋਰਟ ਤੋਂ ਸਿੱਧਾ ਆਉਣ ਦਾ ਘਰ ਇਹ ਸੀਗਾ, ਕਾਰਨ ਸੀਗਾ ਕਿ ਮੈਂ ਇਹੋ ਹੀ ਰਸਤੇ ਲੰਘਣਾ ਸੀ। ਮੈਂ ਸੋਚਿਆ ਵੀ ਜੇ ਮੈਂ ਪਿੰਡ ਗਿਆ ਤੇ ਮੈਨੂੰ ਟਾਈਮ ਲੱਗ ਜਾਊਗਾ, 2, 4, 5 ਦਿਨ ਗਏ ਰੁਝੇਵਿਆਂ ਦੇ ਵਿੱਚ ਇਸ ਤਰ੍ਹਾਂ ਨਾ ਹੋ ਜਾਣ, ਤੇ ਚਲੋ ਆਪਾਂ ਏਅਰਪੋਰਟ ਤੋਂ ਹੁੰਦੇ ਜਾਵਾਂਗੇ, ਇੱਧਰ ਨੂੰ ਤੁਰੇ ਜਾਵਾਂਗੇ। ਇਹ ਬਟਾਲੇ ਦੇ ਲਾਗੇ ਪਿੰਡ ਹੈਗਾ। ਅਸੀਂ ਉਹ ਬੱਚੇ ਦੀ ਜਿਹੜੀ ਐਸੀ ਮਤਲਬ ਕਿ ਹਾਲਤ ਸੀਗੀ ਬੜੀ ਦਰਦਨਾਕ, ਤੇ ਮੈਂ ਇਹ ਸੋਚਿਆ ਕਿ ਵੀਲ ਚੇਅਰ ਉਹਦੇ ਵਾਸਤੇ ਲੈ ਲਈ। ਡਾਕਟਰ PGI ਦੇ ਵਿੱਚ ਉਹਨਾਂ ਨਾਲ ਗੱਲਬਾਤ ਕਰ ਲਈ ਕਿ ਅਸੀਂ ਬੱਚੇ ਦੀ ਟ੍ਰੀਟਮੈਂਟ ਕਰਾਵਾਂਗੇ। ਔਰ ਆਉਂਦੇ ਆਉਂਦੇ ਪਤਾ ਲੱਗਾ, ਜਦੋਂ ਵੇਖਿਆ ਜਿਹੜੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਸੀਗੀ ਕਿ ਉਸ ਪਰਿਵਾਰ ਦੀ, ਇੱਕ ਜ਼ਿਮੀਂਦਾਰ ਲੋਕ ਐ ਸੀ, ਇੱਕ ਮੋਟਰ ਜਿੰਨਾ ਕਮਰਾ ਜਿਸ ਦੇ ਵਿੱਚ ਉਹ ਪਰਿਵਾਰ ਰਹਿ ਰਿਹਾ ਸੀ, ਇੱਕ ਬੈੱਡ ਦੇ ਉੱਤੇ ਸਾਰਾ ਪਰਿਵਾਰ ਸੌਂਦਾ ਸੀਗਾ, ਪੱਖਾ ਤੱਕ ਇਸ ਘਰ 'ਚ ਨਹੀਂ। ਇਹ ਅਸਲੀ ਪੰਜਾਬ ਦੀ ਤਸਵੀਰ ਆ। ਮੈਂ ਇਹ ਗੱਲ ਜ਼ਰੂਰ ਕਹਿਣਾ ਚਾਹੁੰਦਾ ਗਾ ਲੋਕਾਂ ਨੂੰ ਵੀ ਕਿ ਦੇਖੋ, ਇੱਕ ਦੂਸਰੇ ਦਾ ਹੱਥ ਫੜੋ। ਹੋਲੀ ਦਾ, ਅੱਜ ਹੋਲੇ ਮਹੱਲੇ ਦਾ ਬਹੁਤ ਦੁਨੀਆ ਜਿਹੜਾ ਉਹ ਤਿਉਹਾਰ ਬੜੀ ਖੁਸ਼ੀਆਂ ਨਾਲ ਮਨਾ ਰਹੀ ਆ। ਹੋਲੇ ਮਹੱਲੇ ਤੇ ਸੰਗਤਾਂ ਜਾ ਰਹੀਆਂ, ਇੱਕ ਇੱਕ ਕਿੱਲੇ ਦੇ ਵਿੱਚ ਦੂਰ ਤੇ ਆਪਾਂ ਲੰਗਰ ਲਾਇਆ। ਮੈਂ ਮੁਬਾਰਕਬਾਦ ਦਿੰਦਾ ਉਹਨਾਂ ਵੀਰਾਂ ਨੂੰ, ਲੇਕਿਨ ਮੇਰੀ ਇਹ ਵੀ ਨਾਲ ਹੱਥ ਜੋੜ ਕੇ ਬੇਨਤੀ ਆ ਕਿ ਉਹਨਾਂ ਪਰਿਵਾਰਾਂ ਦੀ ਸਾਰ ਲਓ ਜਿਹੜੇ ਪਿੰਡਾਂ ਦੇ ਵਿੱਚ ਤੁਹਾਡੇ ਘਰਾਂ ਦੇ ਨਾਲ ਘਰ ਜਿਹੜੇ ਹੈਗੇ ਆ, ਜਿਨ੍ਹਾਂ ਦੀ ਇਹ ਦੁਰਦਸ਼ਾ ਹੈਗੀ ਆ। ਵੀ ਚਲੋ ਪਰਿਵਾਰ ਲਈ ਅਸੀਂ ਰਾਸ਼ਨ ਪਾਣੀ ਵੀ ਲੈ ਜਾਂਦੇ ਹਾਂ, ਪੱਖੇ ਵੀ ਲੈ ਜਾਂਦੇ ਹਾਂ, ਨਾਲ ਅਸੀਂ ਉਹ ਵੀਲਚੇਅਰ ਬੱਚੇ ਲਈ ਲੈ ਲੈਂਦੇ ਹਾਂ। ਮੈਂ ਗੱਲ ਤੇ ਆਲਰੇਡੀ ਉਹਦੇ ਇਲਾਜ ਦੀ ਕੀਤੀ ਸੀ, ਨਾਲੇ ਥੋੜ੍ਹੀ ਉਹਨਾਂ ਦੀ ਮਾਲੀ ਮਦਦ ਕਰ ਆਵਾਂਗੇ ਪੈਸੇ ਰਾਹੀਂ, ਹਨਾ। ਜਿਸ ਵੇਲੇ ਉੱਥੇ ਸਮਾਨ ਲੈ ਰਹੇ ਸੀ ਤੇ